Nawanshahr Doaba YouTube channel ਇਸ ਵਕਤ ਪਹੁੰਚਿਆ ਹੈਗਾ ਗੁਰਦੁਆਰਾ ਠੇਰੀ ਸਾਹਿਬ, ਜੋ ਕਿ ਪਿੰਡ ਗੜਪਧਾਣਾ ਦੇ ਵਿਖੇ ਹੈ। ਇੱਥੇ ਹਰ ਸਾਲ ਪ੍ਰੋਗਰਾਮ ਵੀ ਹੁੰਦੇ ਆ। ਬਾਬਾ ਜੀ ਬੈਠੇ ਹੋਏ ਨੇ, ਅਸੀਂ ਇਹਨਾਂ ਤੋਂ ਜਾਣਦੇ ਹਾਂ ਕਿ ਜਿਸ ਤਰ੍ਹਾਂ ਕਿ ਬੰਦੀ ਛੋੜ ਔਰ ਇਸ ਤੋਂ ਇਲਾਵਾ ਗੁਰਪੁਰਬ ਵੀ ਆ ਰਹੇ ਹੈਗੇ ਨੇ ਔਰ ਇਸ ਤਰ੍ਹਾਂ ਦੇ ਦਿਨ ਤਿਉਹਾਰ ਆ ਰਹੇ ਨੇ, ਇਸ ਮੌਕੇ ਤੇ ਆਮ ਜਨਤਾ ਨੂੰ, ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਨੇ, ਆਓ ਜਾਣਦੇ ਹਾਂ ਬਾਬਾ ਜੀ ਤੋਂ। ਸਤਿ ਸ੍ਰੀ ਅਕਾਲ ਜੀ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਫਰਮਾਨ ਹੈ, ਸਭੇ ਰੁੱਤੀ ਚੰਗੀਆਂ ਜਿਤ ਸੱਚੇ ਸਿਉ ਨੇਹ।
ਜੀ।
ਤਿੰਨ ਬੇਦੀਅਨ ਕੇ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦੇ ਜਹ ਤਹ ਭਏ ਸਹਾਇ। ਸ਼੍ਰੋਮਣੀ ਪੰਥ ਅਕਾਲੀ ਬਾਬਾ ਬੁੱਢਾ ਦਲ ਮਿਸਲ ਸ੍ਰੀ ਅਨੰਦਪੁਰ ਸਾਹਿਬ ਜੂਨ ਉੱਨੀ ਸੌ ਚੁਰਾਸੀ ਦੇ ਹੈੱਡਕੁਆਟਰ ਮਹਾਂਪੁਰਖਾਂ ਦੇ ਤਪ ਅਸਥਾਨ ਗੁਰਦੁਆਰਾ ਠੇਰੀ ਸਾਹਿਬ ਗੜ੍ਹ ਪਧਾਣਾ ਵੱਲੋਂ ਨਗਰ ਨਿਵਾਸੀ, ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦੋ ਜਹਾਨ ਦੇ ਵਾਲੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਅਤੇ ਬੰਦੀ ਛੋੜ ਦਿਵਸ ਦੀ ਅਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਇਹ ਜਿਹੜੇ ਤਿਉਹਾਰ ਹਨ, ਇਹ ਸਰਬ ਸਾਂਝੀਵਾਲਤਾ ਵਾਲੇ ਹਨ। ਸਰਬ ਸਾਂਝੀਵਾਲਤਾ, ਭਾਰਤ ਵਾਸ ਦੇ, ਹਿੰਦੁਸਤਾਨ ਦੇ ਜਿਤਨੇ ਵੀ ਲੋਕ ਹਨ, ਆਪੋ ਆਪਣੇ ਤਰੀਕੇ ਦੇ ਨਾਲ ਇਹਨਾਂ ਤਿਉਹਾਰਾਂ ਨੂੰ ਮਨਾਉਂਦੇ ਆ। ਮਹਾਂਪੁਰਖਾਂ ਦੇ ਤਪ ਸਥਾਨ ਗੁਰਦੁਆਰਾ ਠੇਰੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਭਲੀ ਭਾਂਤ ਜਾਣਦੀਆਂ ਹਨ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਸਹਿਤ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਜੋ ਕਿ ਤੇਈ ਤਰੀਕ ਨੂੰ ਪ੍ਰਭਾਤ ਫੇਰੀ ਆਰੰਭ ਹੋਵੇਗੀ।
ਇਹ ਕਿਹੜੀ ਤੇਈ ਤਰੀਕ ਨੂੰ ਜੀ? ਇਸ ਤੇਈ ਅਕਤੂਬਰ, ਹਾਂਜੀ ਹਾਂਜੀ, ਠੀਕ ਹੈ ਜੀ।
ਤੇਈ ਅਕਤੂਬਰ ਨੂੰ ਜੀ, ਤੇਈ ਅਕਤੂਬਰ ਨੂੰ ਪ੍ਰਭਾਤ ਫੇਰੀਆਂ ਦਾ ਸਿਲਸਿਲਾ ਤੇਈ ਅਕਤੂਬਰ ਤੋਂ ਲੈ ਕਰਕੇ ਚਾਰ ਨਵੰਬਰ ਤੱਕ ਚੱਲੇਗਾ।
ਜੀ।
ਪੰਜ ਨਵੰਬਰ ਨੂੰ ਇੱਕ ਮਹਾਨ ਨਗਰ ਕੀਰਤਨ ਅੰਮ੍ਰਿਤ ਵੇਲੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਦੇ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨੀਲੇ ਨਿਸ਼ਾਨ ਸਾਹਿਬ ਦੇ ਤਾਬਿਆਂ ਦੇ ਹੇਠ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸਜਾਇਆ ਜਾਵੇਗਾ।
ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਚਾਰ ਤਰੀਕ ਨੂੰ ਅਖੰਡ ਜਾਪ ਆਰੰਭ ਹੋਣਗੇ, ਛੇ ਨਵੰਬਰ ਨੂੰ ਭੋਗ ਪਾਏ ਜਾਣਗੇ।
ਇਹ ਇਸੇ ਸਥਾਨ ਤੇ ਜੀ?
ਇਸੇ ਸਥਾਨ ਦੇ ਮਹਾਂਪੁਰਖਾਂ ਤਪ ਸਥਾਨ ਗੁਰੂ ਠੇਰੀ ਸਾਹਿਬ ਵਿਖੇ।
ਠੀਕ ਹੈ।
ਇਲਾਕੇ ਦੀਆਂ ਸੰਗਤਾਂ ਸਾਰੀਆਂ ਜਾਣਦੀਆਂ ਹਨ।
ਜੀ ਜੀ।
ਦੂਸਰੀ ਬੇਨਤੀ ਸੰਗਤ ਨੂੰ ਇਹ ਆ ਕਿ ਦੀਵਾਲੀ ਦਾ ਜਿਹੜਾ ਦਿਹਾੜਾ ਹੈ, ਸਾਰੀਆਂ ਸਾਰੀਆਂ ਸੰਗਤਾਂ ਮਨਾਉਂਦੀਆਂ ਆ। ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਦੀਵਾਲੀ ਨੂੰ ਪ੍ਰਦੂਸ਼ਣ ਰਹਿਤ ਮਨਾਇਆ ਜਾਵੇ,
ਮਤਲਬ ਗ੍ਰੀਨ ਦੀਵਾਲੀ ਮਨਾਈ ਜਾਵੇ।
ਗ੍ਰੀਨ ਦੀਵਾਲੀ ਮਨਾਈ ਜਾਵੇ।
ਠੀਕ।
ਉਹ ਕਾਹਦੇ ਕਰਕੇ? ਦਰਖਤ ਬੂਟੇ ਬੂਟੇ ਬਹੁਤ ਘੱਟ ਵਾ, ਪ੍ਰਦੂਸ਼ਣ ਵਧਿਆ, ਬਿਮਾਰੀ ਵਧੀ ਹੋਈ ਆ। ਇਹਦੇ ਨਾਲ ਨਾਲ ਹੀ ਇਹ ਜਿਹੜੇ ਤਿਉਹਾਰ ਹਨ, ਕੌਮੀ ਤਿਉਹਾਰ ਹਨ, ਇਹਦੇ ਵਿੱਚ ਸ਼ਰਧਾ ਭਾਵਨਾ ਹੁੰਦੀ ਆ। ਕੋਈ ਵੀ ਵਿਅਕਤੀ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਜਾਂ ਕੋਈ ਮਾਸ ਇਹਦਾ ਇਸਤੇਮਾਲ ਨਾ ਕਰੇ ਹੈ। ਇਹ ਗੱਲ ਪਰਮੇਸ਼ਰ ਨੂੰ ਭਾਉਂਦੀ ਨਹੀਂ। ਜਿਹੜਾ ਸਰੀਰ ਵਾ, ਇਹ ਮਾਲਕ ਦਾ ਮੰਦਰ ਵਾ, ਇਹਦੇ ਵਿੱਚ ਆਪਾਂ ਉਹ ਚੀਜ਼ ਪਾਈਏ ਜਿਹੜੀ ਪਰਮੇਸ਼ਰ ਨੂੰ ਭਾਉਂਦੀ ਹੋਵੇ। ਜਿੰਨਾ ਚਿਰ ਆਪਾਂ ਆਪਣੀ ਬਿਰਤੀ ਨੂੰ ਸ਼ੁੱਧ ਨਹੀਂ ਕਰ ਸਕਦੇ ਨਾ, ਓਨਾ ਚਿਰ ਆਪਾਂ ਨਾਮ ਨਹੀਂ ਜਪ ਸਕਦੇ, ਨਾਮ ਨਾਲ ਸਾਡੀ ਬਿਰਤੀ ਨਹੀਂ ਜੁੜ ਸਕਦੀ। ਦੁਰ ਤੋਂ ਫਿਰ ਮੈਂ ਬੇਨਤੀ ਕਰਦਾ ਹਾਂ, ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੀਵਾਲੀ ਦੇ ਦਿਵਸ ਨੂੰ, ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ। ਸ਼੍ਰੋਮਣੀ ਪੰਥ ਅਕਾਲੀ ਬਾਬਾ ਬੁੱਢਾ ਦਲ ਮਿਸਲ ਸ੍ਰੀ ਅਨੰਦਪੁਰ ਸਾਹਿਬ ਜੂਨ ਉੱਨੀ ਸੌ ਚੁਰਾਸੀ ਵੱਲੋਂ ਮਹਾਂਪੁਰਖਾਂ ਦੇ ਤਪ ਸਥਾਨ ਠੇਰੀ ਸਾਹਿਬ ਵੱਲੋਂ ਬਹੁਤ ਬਹੁਤ ਵਧਾਈਆਂ ਜੀ। ਗੁਰੂ ਕਿਰਪਾ ਕਰੇ, ਆਪ ਸਾਰੀਆਂ ਸੰਗਤਾਂ ਗੁਰੂ ਵਾਲੀਆਂ ਬਣ ਕੇ ਪਰਮਾਤਮਾ ਦਾ ਨਾਮ ਜਪੋ। ਇਹ ਜਿਹੜੀ ਮਨੁੱਖਾ ਦੇਹੀ ਆ, ਕੇਵਲ ਤਾਂ ਕੇਵਲ ਪਰਮਾਤਮਾ ਨਾਮ ਜਪਣ ਨਾਲ ਸਾਨੂੰ ਮਿਲੀ ਹੈ। ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤਰੈ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਤੇਰੀ ਬਰੀਆ। ਕੇਵਲ ਨਾਮ।
ਇਹਨਾਂ ਬੇਨਤੀਆਂ ਨੂੰ ਮਨਜ਼ੂਰ ਕਰਨਾ ਜੀ। ਹੋਈਆਂ ਭੁੱਲਾਂ ਦੀ ਮੁਆਫੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਭਾਵੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੁਰਵਰਿਆ ਅਕਾਲ, ਤੇਗ ਤੇਗ
ਗੁਰਵਰਿਆ ਅਕਾਲ, ਦੇਗ ਤੇਗ ਫਤਿਹ।
ਫਤਿਹ।
ਵਾਹਿ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।